ਜੀਉ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅੰਮ੍ਰਿਤ ਕੀਤਾ, ਤਿਨਾਂ ਪੈਰਾਂ ਸਿਰਾਂ ਦੀ ਕਮਾਈ ਵੱਲ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੀ ਸੀਸ ਦਿੱਤੇ, ਖੋਪਰੀਆਂ ਲਹਾਈਆਂ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮੀ ਹਰਿ ਸਿੱਖੀ ਕੇਸਾਂ ਸਵਾਸਾਂ ਸਿਰ ਨਿਭਾਈ, ਤਿਨਾਂ ਦੀ ਕਮਾਈ ਵੱਲ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ, ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਾਜ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਵਾਹਿਗੁਰੂ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਹੇ ਅਕਾਲ ਪੁਰਖ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪਿਆਰੇ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਾਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾਤਾਰ ਪਿਤਾ ਜੀ, ਆਪ ਜੀ ਦੀ ਬਖਸ਼ਿਸ਼, ਆਪ ਜੀ ਤੋਂ ਭਰੋਸਾ ਹੈ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਚਹਿਲ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਅਰਦਾਸ ਬੇਨਤੀ ਹੈ ਸਮੁੱਚੀ ਸੰਗਤ ਵੱਲੋਂ।
ਤਥਾ ਗ੍ਰਾਮ ਪੰਚਾਇਤ ਪਿੰਡ ਰੱਲਾ ਵੱਲੋਂ ਅਰਦਾਸ ਬੇਨਤੀ ਹੈ ਮਹਾਰਾਜ ਜੀ, ਨਵੀਂ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਹੈ। ਮਹਾਰਾਜ ਕਿਰਪਾ ਕਰਨੀ, ਸੁਖ ਸ਼ਾਂਤੀ ਵਰਤਾਉਣੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਅਸਥਾਨਾਂ ਨੂੰ ਪ੍ਰਬੰਧਕਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਤਰੱਕੀਆਂ ਬਖਸ਼ਿਸ਼ ਕਰਨੀਆਂ। ਅਰਦਾਸ ਬੇਨਤੀ ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣਾ, ਸਵਾਸਾਂ ਨੂੰ ਸਫਲ ਕਰਨਾ, ਖੁਸ਼ੀਆਂ ਬਖਸ਼ਿਸ਼ ਕਰਨੀਆਂ, ਆਨੰਦ ਮੰਗਲ ਜੈ ਜੈਕਾਰ ਕਰਨੀ। ਪ੍ਰਬੰਧਕਾਂ ਵੱਲੋਂ ਗੁਰਮੁਖ ਪਿਆਰਿਆਂ ਵੱਲੋਂ ਦਸਾਂ ਨੌਹਾਂ ਦੀ ਕਿਰਤ ਕਮਾਈਆਂ ਵਿੱਚੋਂ ਤਿਹਾਵਲ ਕੜਾਹ ਪ੍ਰਸ਼ਾਦ ਵੀ ਦੇਗਾਂ ਸਜ ਕੇ ਹਾਜ਼ਰ ਹਨ। ਆਪ ਗੁਰੂ ਸਾਹਿਬ ਕੋ ਭੋਗ ਲੱਗੇ, ਸੀਤਲ ਪ੍ਰਸਾਦ ਸੰਗਤ ਵਿੱਚ ਵਰਤਨ ਦਾ ਹੁਕਮ ਹੋਵੇ। ਜੋ ਜੀ ਛਕੇ ਸੋ ਤੇਰਾ ਨਾਮ ਜਪੇ। ਸਾਹਿਬ ਜੀ ਕਿਰਪਾ ਕਰੋ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤੈ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲੋ ਹੈ ਤਿਸ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਰਾਗੀ ਰਹੇ ਨ ਕੋਈ। ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਸਭ ਤੋਂ ਸਭ ਤੋਂ ਪਹਿਲਾਂ ਹੀ ਮੈਂ ਸਾਡੇ ਨਗਰ ਵਾਸੀਆਂ ਦਾ, ਆਲੇ ਦੁਆਲੇ ਦੇ ਲੋਕਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਯਕੀਨ ਕਰਿਆ ਤੇ ਸਾਨੂੰ ਸਰਪੰਚ ਬਣਾਇਆ ਤੇ ਮੇਰੀ ਵਧੀਆ ਇੱਕ ਟੀਮ ਚੁਣੀ ਗਈ। ਉਸ ਟਾਈਮ ਅਸੀਂ ਵੋਟਾਂ ਇੱਕ ਵਾਅਦਾ ਕਰਿਆ ਸੀ ਲੋਕਾਂ ਨੂੰ ਵੀ ਪਿੰਡ ਨੂੰ ਅਸੀਂ ਇੱਕ ਐਂਬੂਲੈਂਸ ਲੈ ਕੇ ਦੇਣੀ ਹੈਗੀ। ਤੇ ਕੁਝ ਸਾਡੇ ਮਿੱਤਰ ਸੀ ਇੰਪਲਾਈ, ਉਹਨਾਂ ਨੇ ਮੈਨੂੰ ਬਾਅਦ ਚ ਕਿਹਾ, ਕਹਿੰਦੇ ਯਾਰ ਤੂੰ ਮਖੌਲ ਕਰਦਾ, ਕਹਿੰਦੇ ਗੱਲ ਤਾਂ ਤੂੰ ਐਂਬੂਲੈਂਸ ਦੀ ਕਹਿੰਦੀ ਲਿਆਏਗਾ ਕਿੱਥੋਂ? ਮੈਂ ਪਹਿਲੇ ਲਿਆਵਾਂਗੇ, ਸਾਡਾ ਇਹ ਵਾਅਦਾ ਹੈ। ਉਹਨਾਂ ਨੇ ਮੇਰੀ ਗੱਲ ਨੂੰ ਗੱਪ ਮੰਨਿਆ ਕਿ ਆਮ ਤੌਰ ਤੇ ਜੋ ਵੋਟਾਂ ਹੁੰਦੀਆਂ ਸਰਕਾਰਾਂ ਵੀ ਗੱਪ ਮਾਰ ਦਿੰਦੀਆਂ ਨੇ ਵੀ ਅਸੀਂ ਇਹ ਉਹ ਕਰ ਦਿਆਂਗੇ। ਤੇ ਅੱਜ ਮੈਨੂੰ ਸੁਬਾਹ ਮੇਰੇ ਮਿੱਤਰ ਦਾ ਫੋਨ ਆਇਆ, ਕਹਿੰਦਾ ਯਾਰ ਤੂੰ ਵਧਾਈ ਦਾ ਪਾਤਰ ਹੈ ਵੀ ਐਂਬੂਲੈਂਸ ਆਈ। ਇਹ 'ਚ ਮੇਰਾ ਇਕੱਲੇ ਦਾ ਨਹੀਂ, ਮੇਰੀ ਸਾਰੀ ਜਿਹੜੀ ਮੇਰੀ ਟੀਮ ਹੈ, ਪੰਚਾਇਤ ਦੇ ਮੈਂਬਰ ਨੇ ਤੇ ਸਾਰੇ ਨਗਰ ਵਾਸੀ ਨੇ, ਖਾਸ ਕਰਕੇ ਸਾਡੇ ਡਾਕਟਰ ਸਾਹਿਬ ਜਿਹੜੇ ਸਪੈਸ਼ਲ ਮੇਰੇ ਨਾਲ ਚੱਲ ਕੇ ਗੱਡੀ ਲਈ ਨਾਭੇ ਗਏ ਨੇ। ਇੱਕ ਆਮ ਕੋਈ ਡਾਕਟਰ ਆਪਦਾ ਹਸਪੀਟਲ ਛੱਡ ਕੇ ਦੂਜੇ ਸ਼ਹਿਰ 'ਚ ਨਹੀਂ ਜਾਂਦਾ, ਕਹਿੰਦਾ ਵੀ ਮੈਂ ਭਾਈ ਫੋਨ ਕਰਤਾ ਜਾ ਕੇ ਐਂਬੂਲੈਂਸ ਲਿਆ। ਡਾਕਟਰ ਸਾਹਿਬ ਸਪੈਸ਼ਲ ਸਾਡੇ ਨਾਲ ਗਏ, ਸਾਰੀ ਇਹਨਾਂ ਨੇ ਗੱਲਬਾਤ ਕੀਤੀ, ਨਾਲ ਇਹਨਾਂ ਦਾ ਸਹਿਯੋਗ ਆਉਣ ਤੱਕ ਇਹਨਾਂ ਦਾ ਸਾਨੂੰ ਪੂਰਾ ਸਹਿਯੋਗ ਰਿਹਾ ਹੈਗਾ। ਤੇ ਮੈਂ ਪਿੰਡ ਵਾਲਿਆਂ ਨੂੰ ਵੀ ਕਹਿਣਾ ਹੈ, ਗਾਂਹ ਨੂੰ ਵੀ ਸਾਡੇ ਨਾਲ ਖੜੋ ਨਗਰ ਪੰਚਾਇਤ ਦੇ, ਆਪਾਂ ਕੰਮ ਵਧੀਆ ਤੋਂ ਵਧੀਆ ਹੀ ਕਰਨੇ, ਜੋ ਵਾਅਦੇ ਕਰੇ ਸੀ ਆਪਾਂ ਉਹ ਪੂਰੇ ਕਰਨੇ ਨੇ।
ਬਸ ਇਹੀ ਇੰਨੇ ਕਹਿੰਦੇ ਹੋਏ ਤੇ ਗਾਹਾਂ ਜਿਹੜਾ ਇੱਕ ਹੋਰ ਵਾਅਦਾ ਹੈਗਾ, ਆਪਾਂ ਲਗਭਗ ਕਣਕ ਵੇਲੇ ਆਪਾਂ ਕਹੇ ਪੱਥਰ ਲਾਉਣੇ ਆ ਜ਼ਮੀਨ ਲਾਲ ਪੱਥਰ, ਉਹ ਵੀ ਲਾਵਾਂਗੇ। ਸਾਰੇ ਨਗਰ ਨੂੰ ਕਹਿਣਾ ਆਵੇ ਇੱਥੇ ਬਾਬਾ ਜੋਗੀ ਪੀਰ ਦੇ ਸਥਾਨ ਤੇ ਆਵੇ, ਇੱਥੇ ਸੇਵਾ ਕਰੇ। ਤੇ ਜਿਹੜੀ ਆਪਾਂ ਐਂਬੂਲੈਂਸ ਬਾਬਾ ਜੋਗੀ ਪੀਰ ਦੇ ਨਾਂ ਤੇ ਹੀ ਲਿਆਂਦੀ ਹੈਗੀ, ਕਿਉਂਕਿ ਬਾਬਾ ਜੀ ਦੇ ਤੇ ਬਹੁਤ ਮੰਨਤਾ ਤੇ ਬਹੁਤ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਤੇ ਸਾਨੂੰ ਇਹਦੀ ਘਾਟ ਵੀ ਸੀਗੀ ਤੇ ਨਾਲ ਦੁਆਲ ਦੇ ਪਿੰਡਾਂ ਨੂੰ ਵੀ ਇਹ ਘਾਟ ਰੜਕਦੀ ਸੀ। ਇਸ ਕਰਕੇ ਅਸੀਂ ਸਾਰਿਆਂ ਨੇ ਸੋਚਿਆ, ਨਗਰ ਪੰਚਾਇਤ ਨੇ ਤੇ ਸਾਰੇ ਮੇਰੇ ਨਾਲ ਜਿਹੜੀ ਮੇਰੀ ਟੀਮ ਹੈ, ਕਹਿੰਦੇ ਵੀ ਯਾਰ ਐਂਬੂਲੈਂਸ ਲੈ ਕੇ, ਉਸ ਕਰਕੇ ਅਸੀਂ ਫਿਰ ਸਭ ਤੋਂ ਪਹਿਲਾਂ ਐਂਬੂਲੈਂਸ ਲਿਆਉਣ ਦਾ ਕਰਿਆ। ਤੇ ਇਹਨਾਂ ਮੈਂ ਸਾਰਿਆਂ ਦਾ ਧੰਨਵਾਦ ਕਰਾਂ ਵੀ ਸਾਲੋਂ ਅੰਦਰ ਅਸੀਂ ਜਿਹੜਾ ਵਾਅਦਾ ਕਰਿਆ ਸੀ ਇੱਕ, ਅਸੀਂ ਆਪਦਾ ਵਾਅਦਾ ਪੂਰਾ ਕਰਤਾ। ਧੰਨਵਾਦ।
ਉਸ ਨੰਬਰ ਵੀ ਹੈਗਾ ਜਿਹੜਾ ਸਰਕਾਰ ਜੀ ਨਾ ਲੋੜ ਪੈਂਦੀ, ਜਿਹੜਾ ਨੰਬਰ ਲੋੜ ਹੈਗੀ ਉਹ?
ਹਾਂਜੀ, ਨੰਬਰ ਇਹਦਾ ਹੈਗਾ ਜੀ, ਨੰਬਰ ਅਸੀਂ ਲਿਆ ਜੀ, ਉਹ ਲਿਖਣਾ ਜਾਂਦਾ ਹੈ ਪਚਾਨਵੇਂ ਨੌਂ ਛੇ ਛੇ ਛੱਬੀ ਜ਼ੀਰੋ ਪੈਂਹਠ ਨੰਬਰ ਲਿਆ ਪਿਆ। ਨੰਬਰ ਇਹਦਾ ਦਫ਼ਤਰ 'ਚ ਹੋਊਗਾ, ਜਦੋਂ ਲੋੜ ਹੈ ਦਫ਼ਤਰ 'ਚ ਫੋਨ ਕਰੋ।
ਦੁਬਾਰੇ ਬੋਲ।
ਪਚਾਨਵੇਂ ਨੌਂ ਛੇ ਛੇ ਛੱਬੀ ਜ਼ੀਰੋ ਪੈਂਹਠ।
ਮਜਬੂਰੀ ਹੈ ਜੀ।
ਹਾਂਜੀ, ਨੋਟ ਕਰ। ਹਾਂਜੀ, ਆਹ ਨੰਬਰ ਲਿਖਣਾ ਰਹਿੰਦਾ ਵਾ, ਨੰਬਰ ਲਿਖਿਆ ਜਾਊਗਾ। ਜਦੋਂ ਮਰਜ਼ੀ ਫੋਨ ਕਰੋ, ਇਹ ਨੰਬਰ ਦਫ਼ਤਰ 'ਚ ਹੋਊ, ਗੱਡੀ ਤੁਹਾਡੇ ਕੋਲੇ ਪਹੁੰਚੂਗੀ।
ਠੀਕ ਹੈ, ਤੁਸੀਂ ਆ ਜਾਓ।
ਸਰ, ਕਿਵੇਂ ਦੇਖਦੇ ਹੋ ਨਾ ਪਿੰਡ ਰੱਲੇ ਦੇ ਵਿੱਚ ਵੀ ਵੱਡੀ ਜਿਹੜੀ ਐਂਬੂਲੈਂਸ ਦੀ ਸੁਵਿਧਾ ਆਈਆਂ ਨੇ? ਹਾਂ, ਪਹਿਲਾਂ ਆਪਣੇ ਅਗਲੇ ਦਿਨ ਤੇ ਹੋਈ ਸੀ ਨਾ, ਬਹੁਤ ਵੱਡੀ ਜਿਹੜੀ ਲੋੜ ਹੈਗੀ ਹੈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਨਾ।
Yes. ਹਾਂ, ਯੈਸ।
ਤਾਂ ਕਿਸ ਤਰ੍ਹਾਂ ਦੀ ਜਿਹੜੀ ਐਂਬੂਲੈਂਸ ਹੈਗੀ ਹੈ?
ਯੈਸ, ਦੇਖੋ, ਸਰਪੰਚ ਸਾਹਿਬ ਨੇ ਮੈਨੂੰ, ਸਰਦਾਰ ਹਰਭਜਨ ਸਿੰਘ ਜੀ ਨੇ ਕੰਟੈਕਟ ਕੀਤਾ ਕਿ ਅਸੀਂ ਬਾਬਾ ਜੋਗੀ ਪੀਰ ਦੇ ਨਾਮ ਤੇ ਇੱਕ ਐਂਬੂਲੈਂਸ ਲੈਣੀ ਚਾਹੁੰਦੇ ਹਾਂ ਤੇ ਸਾਨੂੰ ਗਾਈਡ ਕਰੋ। ਤੇ ਅਸੀਂ ਰੋਟਰੀ ਵੱਲੋਂ ਪਹਿਲਾਂ ਪੰਜ ਐਂਬੂਲੈਂਸ ਜਿਹੜੀਆਂ ਸੀ, ਉਹ ਸਾਡੇ ਜਿਹੜੇ ਸ਼੍ਰੀ ਪ੍ਰੇਮ ਅਗਰਵਾਲ ਜੀ ਨੇ, ਇਹਨਾਂ ਦੇ ਥਰੂ ਲੈਤੀਆਂ ਸੀਗੀਆਂ। ਤਾਂ ਸਾਨੂੰ ਪਤਾ ਸੀ ਵੀ ਨਾਭੇ ਵਾਲੇ ਜਿਹੜੇ ਹੈਗੇ ਨੇ ਹੀਰਾ ਆਟੋਮੋਬਾਈਲ ਵਾਲੇ, ਉਹ ਬਣਾਉਣਗੇ। ਤਾਂ ਮੈਂ ਤੇ ਪ੍ਰੇਮ ਜੀ ਪੰਚਾਇਤ ਦੇ ਨਾਲ ਅਸੀਂ ਜਿਹੜੇ ਹੀਰਾ ਆਟੋਮੋਬਾਈਲ ਗਏ ਤਾਂ ਉਹਨਾਂ ਨਾਲ ਐਂਬੂਲੈਂਸ ਵੈਨ ਦੀ ਗੱਲ ਕੀਤੀ, ਕੁਛ ਉਹਨਾਂ ਤੋਂ ਰਿਆਇਤ ਵੀ ਲੈਤੀ ਵੀ ਜਿੰਨੇ ਧਾਰਮਿਕ ਸਥਾਨ ਕਰਕੇ ਸਾਨੂੰ ਕੋਈ ਕੰਸੈਸ਼ਨ ਕਰਨ। ਤਾਂ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਨਵੀਂ, ਇਹਦੇ ਵਿੱਚ ਬਹੁਤ ਵਧੀਆ ਹੂਟਰ ਹੈ ਜਿਹੜਾ ਉੱਪਰ ਉਹ ਲੱਗਿਆ ਹੋਇਆ ਹੈ, ਆਕਸੀਜਨ ਦੀ ਸੁਵਿਧਾ ਹੈ, ਸਟ੍ਰੈਚਰ ਬਹੁਤ ਨਵਾਂ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਵਿੱਚ ਮੋਨੀਟਰ ਵੀ ਲਵਾ ਲਾਂਗੇ। ਕਾਫੀ ਸਾਰੀਆਂ ਸਹੂਲਤਾਂ ਇਹਦੇ ਵਿੱਚ ਹੈਗੀਆਂ ਨੇ ਤੇ ਬਹੁਤ ਸੋਹਣੀ ਗੱਡੀ ਜਿਹੜੀ ਹੈ ਉਹ ਬਣੀ ਹੈ। ਆਲੇ ਦੁਆਲੇ ਸਾਡੀ ਜਿਹੜੀ ਐਂਬੂਲੈਂਸ ਹੈ ਇਹਦੇ ਮੁਕਾਬਲੇ 'ਚ ਨਹੀਂ ਹੈ। ਸੋ ਮੈਂ ਜਿੱਥੇ ਰੱਲਾ ਪਿੰਡ ਦੇ ਸਰਪੰਚ ਸਾਹਿਬ ਨੂੰ, ਇਹਨਾਂ ਦੀ ਪੰਚਾਇਤ ਨੂੰ ਤੇ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ, ਇਹਨਾਂ ਨੇ ਇੱਥੇ ਪਵਿੱਤਰ ਸਥਾਨ ਜਿਹੜਾ ਹੈ ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ, ਇਹਨਾਂ ਦੇ ਨਾਮ ਤੇ ਇੱਕ ਐਂਬੂਲੈਂਸ ਲੈਤੀ ਹੈ। ਉੱਥੇ ਮੈਂ ਇਹ ਵੀ ਉਮੀਦ ਕਰਦਾ, ਇਹ ਵੀ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ ਕਿ ਆਲੇ ਦੁਆਲੇ ਦੇ ਸਾਰੇ ਪਿੰਡਾਂ 'ਚ ਵੀ ਜਿਹੜੀ ਹੈ ਇਸ ਤਰ੍ਹਾਂ ਦੀ ਇੱਕ ਐਂਬੂਲੈਂਸ ਵੈਨ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮੇਰਾ ਗੁਆਂਢੀ ਪਿੰਡ ਹੈ, ਮੇਰਾ ਪਿੰਡ ਅਕਲੀ ਹੈ ਤੇ ਇਹ ਪਿੰਡ ਰੱਲਾ ਸਾਡੇ ਬਚਪਨ ਤੋਂ ਹੀ ਜਿਹੜੇ ਹੈ ਇੱਕ ਦੂਜੇ ਨਾਲ ਸੰਬੰਧ ਹੈ। ਰੱਲੇ ਦੇ ਸਾਰੇ ਟੀਚਰ ਹੈ ਜਿਹੜੇ ਉਹ ਸਾਨੂੰ ਅਕਲੀਏ ਪੜ੍ਹਾਉਂਦੇ ਰਹੇ ਨੇ। ਸੋ ਇਹ ਸਾਡਾ ਆਪਣਾ ਹੀ ਪਿੰਡ ਲੱਗਦਾ ਮੈਨੂੰ ਰੱਲਾ ਜਿਹੜਾ ਪਿੰਡ ਹੈਗਾ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਕਿ ਅਸੀਂ ਰਲ ਮਿਲ ਕੇ ਇੱਥੇ ਜਿਹੜੀ ਹੈ ਐਂਬੂਲੈਂਸ ਲਿਆਉਣ ਚ ਕਾਬਲ ਹੋਏ ਆ ਤੇ ਮੈਂ ਪ੍ਰਮਾਤਮਾ ਅੱਗੇ ਬੇਨਤੀ ਕਰਦਾ ਅੱਗੇ ਨੂੰ ਵੀ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਐਂਬੂਲੈਂਸ ਦੀ ਜਿਹੜੀ ਸੇਵਾ ਹੈ ਉਹ ਲੋਕਾਂ ਨੂੰ ਜਿਹੜੀ ਹੈ ਵੇਲੇ ਕੁਵੇਲੇ ਮਿਲਦੀ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ
ਮਾਨਯੋਗ ਸਰਪੰਚ ਸਾਹਿਬ ਤੇ ਰੱਲਾ ਪਿੰਡ ਦੇ ਨਿਵਾਸੀਓ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਇਹ ਜਿਹੜੀ ਇੱਕ ਐਂਬੂਲੈਂਸ ਵੈਨ, ਬਹੁਤ ਵਧੀਆ ਐਂਬੂਲੈਂਸ ਵੈਨ ਹੈ ਜਿਹੜੀ, ਇਹ ਸਮਰਪਿਤ ਕੀਤੀ ਜਾ ਰਹੀ ਹੈ ਬਾਬਾ ਜੋਗੀ ਪੀਰ ਅਹ, ਦੇ ਸਥਾਨ ਦੇ ਉੱਤੇ। ਔਰ ਇਹ ਜੋ ਐਂਬੂਲੈਂਸ ਹੈ, ਇਹ ਮੇਰੇ ਦੁਆਰਾ ਛੇਵੀਂ ਐਂਬੂਲੈਂਸ ਹੈ। ਇਸ ਤੋਂ ਪਹਿਲਾਂ ਅਸੀਂ ਪੰਜ ਐਂਬੂਲੈਂਸ ਵੈਨਾਂ ਰੋਟਰੀ ਕਲੱਬ ਰਾਹੀਂ ਦੇ ਚੁੱਕੇ ਹਾਂ। ਔਰ ਮੇਰੇ ਕੋਲ ਡਾਕਟਰ ਸਾਹਿਬ ਦਾ ਫੋਨ ਆਇਆ ਕਿ ਜੋਗੀ ਪੀਰ ਰੱਲੇ ਦੀ ਜੋ ਪ- ਪੰਚਾਇਤ ਹੈ, ਉਹ ਇੱਕ ਐਂਬੂਲੈਂਸ ਵੈਨ ਦੀ ਸੇਵਾ ਕਰਨੀ ਚਾਹੁੰਦੀ ਹੈ। ਤਾਂ ਕੁਦਰਤੀ ਅਸੀਂ ਵੀ ਉਸ ਦਿਨ ਨਾਭੇ ਸੀ, ਮੈਂ ਇਹਨਾਂ ਨੂੰ ਕਹਿੰਦਾ ਤੁਸੀਂ ਨਾਭੇ ਆ ਜਾਓ, ਤਾਂ ਉਸ ਦਿਨ ਸਰਪੰਚ ਸਾਹਿਬ ਦੇ ਇਹਨਾਂ ਦੀ ਟੀਮ ਨਾਭੇ ਆ ਗਈ ਸੀ। ਤਾਂ ਉਸ ਦਿਨ ਤੋਂ ਅਸੀਂ ਲੱਗੇ ਹੋਏ ਸੀ ਕਿ ਜਲਦੀ ਤੋਂ ਜਲਦੀ ਛੱਬੀ, ਇਹਨਾਂ ਦੀ ਇੱਕ ਇੱਛਾ ਸੀ ਕਿ ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਹਰ ਹਾਲਤ 'ਚ ਇਹ ਐਂਬੂਲੈਂਸ ਵੈਨ ਇੱਥੇ ਹੋਣੀ ਚਾਹੀਦੀ ਹੈ। ਤਾਂ ਅਸੀਂ ਬੜੀ ਮਿਹਨਤ ਦੇ ਨਾਲ ਸਾਡੇ ਕਮਲਜੀਤ ਜੀ ਨੇ ਉੱਥੇ ਔਰ ਸਾਡੇ ਗਾਬਾ ਜੀ ਨੇਗੇ ਨਾਭੇ, ਇਹਦੇ ਮਾਲਕ ਨੇ ਹੀਰਾ ਆਟੋਮੋਬਾਈਲ ਦੇ, ਉਹਨਾਂ ਨਾਲ ਸੰਪਰਕ ਕਰਕੇ ਸਰਪੰਚ ਸਾਹਿਬ ਨੇ ਸੰਪਰਕ ਕੀਤਾ, ਇਹਨਾਂ ਦੀ ਟੀਮ ਨੇ ਸਰਪੰਚ ਇਹਨਾਂ ਨਾਲ ਸੰਪਰਕ ਕੀਤਾ ਔਰ ਬੜੀ ਅਸੀਂ ਜਲਦੀ ਦੇ ਨਾਲ ਇਹ ਜਿਹੜੀ ਐਂਬੂਲੈਂਸ ਵੈਨ ਅਸੀਂ ਤਿਆਰ ਕਰਵਾਈ। ਔਰ ਇੱਕ one of the best ambulance van ਹੈ। ਇਹਦੇ ਵਿੱਚ ਇੰਨੀ ਅਸੈਸਰੀਜ਼ ਵਧੀਆ ਲੱਗੀਆਂ, ਮੇਰੇ ਖਿਆਲ ਦੋ ਲੱਖ ਰੁਪਏ ਦੀ ਅਸੈਸਰੀ ਇਹਦੇ ਵਿੱਚ ਲੱਗੀ ਹੈਗੀ, ਜਿਹੜੀ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈਗਾ। ਤੇ ਮੈਨੂੰ ਉਮੀਦ ਹੈ ਕਿ ਸਰਪ ਜਿਹੜੀ ਐਂਬੂਲੈਂਸ ਵੈਨ ਹੈ, ਲੋਕਾਂ ਦੀ ਵਧੀਆ ਸੇਵਾ ਕਰੂਗੀ ਔਰ ਸਾਰੀ ਸਮੁੱਚੀ ਪੰਚਾਇਤ ਔਰ ਸਰਪੰਚ ਸਾਹਿਬ ਔਰ ਇਹਨਾਂ ਦੀ ਟੀਮ ਇਹ ਵਧਾਈ ਦੀ ਪਾਤਰ ਹੈ। ਧੰਨਵਾਦ।
ਸਰ, ਤੁਸੀਂ ਗੱਲ ਕੀਤੀ ਹੈ ਨਾ ਸੁਵਿਧਾਵਾਂ ਦੀ, ਕੀ ਕੀ ਜ਼ਿਆਦਾ ਹੈਗੀਆਂ ਸੁਵਿਧਾਵਾਂ?
ਇਹਦੇ ਵਿੱਚ ਜੀ ਆਕਸੀਜਨ ਦੀ ਸੁਵਿਧਾ ਹੋਏਗੀ ਜੀ, ਔਰ ਇਸ ਦੇ ਨਾਲ ਹੀ ਅਹ, ਇਹਦੇ ਵਿੱਚ ਮੇਰੇ ਆਕਸੀਜਨ ਹੀ ਇਕੱਲੀ
ਆਕਸੀਜਨ ਦੀ ਸੁਵਿਧਾ ਹੈ, ਸਟ੍ਰੈਚਰ ਬਹੁਤ ਮਾਡਰਨ ਸਟ੍ਰੈਚਰ ਹੈਗਾ।
ਸਟ੍ਰੈਚਰ, ਇਹਦੇ ਜੋ ਸਟ੍ਰੈਚਰ ਹੈ, ਬਹੁਤ ਹੀ ਆਟੋਮੈਟਿਕ ਸਟ੍ਰੈਚਰ ਲੱਗਿਆ ਹੋਇਆ। ਕਿਸੇ ਪੇਸ਼ੈਂਟ ਨੂੰ ਜਦੋਂ ਅਸੀਂ ਉਤਾਰਦੇ ਹਾਂ ਜਾਂ ਜਦੋਂ ਅਸੀਂ ਪੇਸ਼ੈਂਟ ਨੂੰ ਇਹਦੇ ਵਿੱਚ ਲੈ ਕੇ ਜਾਂਦੇ ਹੈਗੇ ਐਂਬੂਲੈਂਸ 'ਚ, ਤਾਂ ਉਹਨੂੰ ਕੋਈ ਸੁਵਿਧਾ ਨਹੀਂ ਹੁੰਦੀ ਹੈ, ਪੂਰੇ ਆਰਾਮ ਦੇ ਨਾਲ ਜਾਏਗਾ। ਇੰਨੀ ਵਧੀਆ ਇਹ 'ਚ ਸਟ੍ਰੈਚਰ ਲੱਗਿਆ ਹੋਇਆ ਹੈ। ਸਾਰੀਆਂ ਚੀਜ਼ਾਂ ਇਹਦੇ ਵਿੱਚ ਵਧੀਆ ਮਤਲਬ ਕਿ ਤਰੀਕੇ ਦੇ ਨਾਲ ਲੱਗੀਆਂ ਹੋਈਆਂ, ਆਟੋਮੈਟਿਕ ਲੱਗੀਆਂ ਹੋਈਆਂ।